ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Simmi Home kitchen ਵਿੱਚ। ਅੱਜ ਅਸੀਂ ਬਣਾਵਾਂਗੇ ਚਟਪਟੀ ਮਸਾਲੇਦਾਰ ਆਲੂ ਭਿੰਡੀ ਦੀ ਸਬਜ਼ੀ। ਸਬਜ਼ੀ ਬਣਾਉਣ ਲਈ ਲਿੱਤੀ ਮੈਂ ਅੱਧਾ ਕਿਲੋ ਭਿੰਡੀ ਤੇ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਧੋ ਕੇ ਸੁਕਾ ਲਿੱਤਾ ਤੇ ਫਿਰ ਭਿੰਡੀ ਦੇ ਇੱਕ ਭਿੰਡੀ ਦੇ ਦੋ ਟੁਕੜੇ ਕਰ ਲਿੱਤੇ ਤੇ ਨਾਲ ਹੀ ਦੋ ਆਲੂ ਲਿੱਤੇ ਤੇ ਉਹਨਾਂ ਨੂੰ ਵੀ ਇੱਕ ਸਾਈਜ਼ ਦੇ ਹੀ ਕੱਟ ਲਿੱਤਾ। ਜੋ ਭਿੰਡੀ ਦਾ ਸਾਈਜ਼ ਉਹੀ ਆਲੂਆਂ ਦਾ ਸਾਈਜ਼ ਇੱਕ ਬਰਾਬਰ ਕਰ ਲਿੱਤੇ। ਹੁਣ ਅਸੀਂ ਲਵਾਂਗੇ ਤਿੰਨ ਪਿਆਜ਼, ਇਹਨਾਂ ਨੂੰ ਵੀ ਅਸੀਂ ਲੰਬੇ ਤਰੀਕੇ ਨਾਲ ਹੀ ਕੱਟ ਲੈਣਾ ਹੈ। ਪਿਆਜ਼ ਕੱਟਣ ਤੋਂ ਬਾਅਦ ਅਸੀਂ ਤਿੰਨ ਚਾਰ ਹਰੀਆਂ ਮਿਰਚਾਂ ਲਿੱਤੀਆਂ, ਇਹਨਾਂ ਨੂੰ ਵੀ ਇਸ ਤਰੀਕੇ ਨਾਲ ਕੱਟ ਲਿੱਤਾ ਹੈ। ਹੁਣ ਅਸੀਂ ਲਵਾਂਗੇ ਇੱਕ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਤੇ ਅਸੀਂ ਆਪਣੇ ਕੱਟੇ ਹੋਏ ਆਲੂਆਂ ਨੂੰ ਸਭ ਤੋਂ ਪਹਿਲਾਂ ਤੇਲ ਵਿੱਚ ਫਰਾਈ ਕਰਾਂਗੇ। ਗੈਸ ਦੀ ਫਲੇਮ ਤੇਜ਼ ਹੀ ਰੱਖਣੀ ਹੈ। ਇਹਨਾਂ ਨੂੰ ਅਸੀਂ ਕਰੰਚੀ ਹੋਣ ਤੱਕ ਫਰਾਈ ਕਰਨਾ ਹੈ। ਹੁਣ ਇਹ ਬਿਲਕੁਲ ਚੰਗੀ ਤਰ੍ਹਾਂ ਬਰਾਊਨ ਹੋ ਗਏ ਹਨ। ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਕੇ ਸਾਈਡ ਕਰ ਲਵਾਂਗੇ। ਹੁਣ ਜੋ ਸਾਡਾ ਆਇਲ ਬਚਿਆ ਹੈ ਉਸ ਵਿੱਚ ਪਾਵਾਂਗੇ ਕੱਟੇ ਹੋਏ ਪਿਆਜ਼ ਤੇ ਹਰੀ ਮਿਰਚ। ਇਸ ਨੂੰ ਅਸੀਂ ਥੋੜ੍ਹੀ ਕੁ ਦੇਰ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਕੱਟੀਆਂ ਹੋਈਆਂ ਭਿੰਡੀਆਂ। ਗੈਸ ਦੀ ਫਲੇਮ ਤੇਜ਼ ਹੀ ਰੱਖਾਂਗੇ ਤੇ ਇਹਨਾਂ ਨੂੰ ਹਲਕੇ ਹਲਕੇ ਹੱਥਾਂ ਨਾਲ ਹਿਲਾਉਂਦੇ ਹੋਏ ਭੁੰਨ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ ਹੈ। ਜਦੋਂ ਇਹ ਬਰਾਊਨ ਹੋ ਗਏ ਤਾਂ ਇਹਦੇ ਵਿੱਚ ਕੱਟਿਆ ਹੋਇਆ ਇੱਕ ਟਮਾਟਰ ਪਾਵਾਂਗੇ। ਹੁਣ ਅਸੀਂ ਆਪਣੇ ਫਰਾਈ ਕੀਤੇ ਹੋਏ ਆਲੂ ਵੀ ਪਾ ਦੇਣੇ ਹੈ। ਆਲੂਆਂ ਨੂੰ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੋ ਤਿੰਨ ਮਿੰਟ ਭੁੰਨਣ ਤੋਂ ਬਾਅਦ ਅਸੀਂ ਇਹਨਾਂ ਵਿੱਚ ਪਾਵਾਂਗੇ ਆਪਣੇ ਸੁੱਕੇ ਮਸਾਲੇ। ਕੁੱਟੀ ਹੋਈ ਮਿਰਚ ਅੱਧਾ ਚਮਚ ਪਾਇਆ, ਥੋੜ੍ਹੀ ਜਿਹੀ ਪਾਈ ਹਲਦੀ, ਅੱਧਾ ਚਮਚ ਨਮਕ ਦਾ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਮਿਕਸ ਕਰਨ ਤੋਂ ਬਾਅਦ ਅਸੀਂ ਅੱਧਾ ਚਮਚ ਪਾਵਾਂਗੇ ਆਮਚੂਰ ਦਾ। ਫਿਰ ਅਸੀਂ ਇਹਨੂੰ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਭੁੰਨਾਂਗੇ। ਰੈਡੀ ਹੈ ਸਾਡੀ ਭਿੰਡੀ ਦੀ ਸਬਜ਼ੀ ਤੇ ਅਸੀਂ ਇਹਨੂੰ ਸਰਵ ਕਰਾਂਗੇ। ਤੁਸੀਂ ਇਸ ਨੂੰ ਰੋਟੀ ਜਾਂ ਪਰਾਂਠੇ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹਨ। ਬਹੁਤ ਹੀ ਟੇਸਟੀ ਬਣਦੀ ਹੈ।